ਜਿੱਥੇ ਰੋਜ਼ਾਨਾ ਹੀ ਲੱਖਾਂ ਸਿੱਧੂ ਦੇ ਫੈਨ ਦੂਰੋਂ ਦੂਰੋਂ ਸਿੱਧੂ ਦੀ ਹਵੇਲੀ ਤੇ ਸਿੱਧੂ ਦੇ ਮੰਮੀ ਡੈਡੀ ਨੂੰ ਮਿਲਣ ਆਉਂਦੇ ਨੇ, ਉੱਥੇ ਹੀ ਕੱਲ੍ਹ ਐਤਵਾਰ ਨੂੰ ਇੱਕ ਸਿੱਧੂ ਦਾ ਛੋਟਾ ਜਿਹਾ ਫੈਨ ਅਮਲੋਹ ਤੋਂ ਚੱਲ ਕੇ ਆਪਣੇ ਪਰਿਵਾਰ ਦੇ ਨਾਲ ਸਿੱਧੂ ਦੇ ਮਾਤਾ ਪਿਤਾ ਨੂੰ ਮਿਲਣ ਆਇਆ। ਉਹ ਖਾਸ ਤੌਰ ਤੇ ਸਿੱਧੂ ਦੇ ਮਾਤਾ ਪਿਤਾ ਨੂੰ ਮਿਲਿਆ, ਜਿਸ ਨੂੰ ਦੇਖ ਕੇ ਸਿੱਧੂ ਦੇ ਮਾਤਾ ਤੇ ਪਿਤਾ ਵੀ ਭਾਵੁਕ ਹੋ ਗਏ। ਉਹ ਇੰਨੀ ਛੋਟੀ ਉਮਰ ਦੇ, 4 ਕੁ ਸਾਲਾਂ ਦੀ ਉਮਰ ਦੇ ਵਿੱਚ ਵੀ ਬੱਚੇ ਦੇ ਸਿੱਧੂ ਦਾ ਕੱਲਾ ਕੱਲਾ ਗਾਣਾ ਯਾਦ ਸੀ ਤੇ ਸਿੱਧੂ ਵਾਂਗ ਥਾਪੀਆਂ ਮਾਰ ਕੇ ਬੱਚਾ ਖੁਸ਼ ਹੋ ਰਿਹਾ ਸੀ, ਜਿਵੇਂ ਕਿ ਹਵੇਲੀ 'ਚ ਆ ਕੇ ਉਹਨੂੰ ਸਿੱਧੂ ਦੇ ਮਾਂ ਪਿਓ ਨਹੀਂ, ਸਿੱਧੂ ਹੀ ਮਿਲ ਗਿਆ ਹੋਵੇ। ਤੇ ਉਹ ਹਵੇਲੀ ਪਹੁੰਚ ਕੇ ਸਿੱਧੂ ਦੇ ਨਾਲ ਜੁੜੀਆਂ ਚੀਜ਼ਾਂ, ਟਰੈਕਟਰ, ਗੱਡੀਆਂ, ਉਹਨਾਂ ਨਾਲ ਵੀ ਫੋਟੋਆਂ ਕਰਵਾਈਆਂ ਤੇ ਖਾਸ ਤੌਰ ਤੇ ਸਿੱਧੂ ਦੇ ਡੈਡੀ ਦੇ ਨਾਲ ਵੀ ਫੋਟੋਆਂ ਕਰਵਾਈਆਂ। ਤੇ ਇੱਕ ਅਲੱਗ ਹੀ ਨੂਰ ਸੀ ਬੱਚੇ ਦੇ ਚਿਹਰੇ ਤੇ, ਜੋ ਕਿ ਸਿੱਧੂ ਦਾ ਫੈਨ ਸੀਗਾ ਤੇ ਕੱਲਾ ਕੱਲਾ ਗਾਣਾ ਸਿੱਧੂ ਦਾ ਉਹਦੇ ਰੱਟਿਆ ਪਿਆ ਸੀ। ਤੇ ਉਹਨੇ ਸਿੱਧੂ ਦੇ ਕਈ ਗਾਣੇ ਉੱਥੇ ਆਏ ਸੰਗਤ ਨੂੰ, ਸਿੱਧੂ ਦੇ ਪ੍ਰਸ਼ੰਸਕਾਂ ਨੂੰ, ਪਿਆਰ ਕਰਨ ਵਾਲੇ ਲੋਕਾਂ ਨੂੰ ਸੁਣਾਏ ਤੇ ਹਰ ਇੱਕ ਭਾਵੁਕ ਹੋ ਗਿਆ ਉਸ ਬੱਚੇ ਦੇ ਗਾਣੇ ਸੁਣ ਕੇ। ਉਸ ਤੋਂ ਬਾਅਦ ਟਰੈਕਟਰ ਤੇ ਵੀ ਉਹਨੇ ਰਾਈਡ ਕੀਤੀ, ਟਰੈਕਟਰ ਨਾਲ ਫੋਟੋਆਂ ਕਰਾਈਆਂ, ਟਰੈਕਟਰ ਤੇ ਬੈਠ ਕੇ ਥਾਪੀਆਂ ਵੀ ਮਾਰੀਆਂ ਤੇ ਲੋਕਾਂ ਦਾ ਵੀ ਉਸ ਨੂੰ ਬਹੁਤ ਪਿਆਰ ਮਿਲਿਆ। ਤੇ ਸਭ ਤੋਂ ਵੱਡੀ ਗੱਲ, ਬੱਚੇ ਨੂੰ ਖੁਸ਼ੀ ਸੀ ਕਿ ਉਹ ਸਿੱਧੂ ਦੀ ਹਵੇਲੀ ਜਾ ਕੇ ਸਿੱਧੂ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੂੰ ਟੱਚ ਕਰਕੇ ਸਿੱਧੂ ਦੇ ਪਿਆਰ ਨੂੰ ਮਹਿਸੂਸ ਕਰ ਰਿਹਾ ਸੀ।
ਤੇ ਪਤਾ ਰੇੜਾ ਡੋਲ ਕੇ ਤੋਂ ਚੰਗਾ ਭਲਾ ਅਛਰਾ ਦੀ ਮਾਨ ਕਰ ਤੋਂ ਅਜੇ ਤਾਂ ਦਰਵਾਜ਼ੇ ਵਿੱਚ ਬੋਟ ਕੀ ਖੜਿਆ, ਮੈਂ ਚੰਗੀ ਤਰ੍ਹਾਂ ਜਾਣਦਾ ਹੈ ਕੌਣ ਕਾ ਤੋਂ। ਗੁੱਸੇ ਤੇ ਚਾਂਦੀ ਚ ਮੁਕਣਾ ਚਾਹੁੰਦੇ ਨੇ, ਗੁੱਸੇ ਦਿਨ ਫਲ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਿਰਾਏ ਤੇ ਭੁੱਖੇ ਪਏ ਮਰੇ, ਨਾਮ ਲੈ ਕੇ ਅੱਗੇ ਤੇ ਰੋਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ, ਦਬੀ ਨਾ ਦੁਨੀਆ ਸਵਾਦ ਲੈਂਦੀ ਹੈ। ਨਾਲ ਤੇਰੇ ਰਸ ਤੇ ਤੈਨੂੰ ਤੁੰਦਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਇੱਕ ਕੰਟਰੋਵਰਸੀ ਗ੍ਰੇਡ ਮਿਲੂਗੀ, ਧਰਮਾਂ ਦੇ ਨਾਂ ਤੇ ਦਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 293, ਕਰੇਗਾ ਤਾਂ ਤੇ ਮਿਲੂਗੀ। ਉਹ ਦੋ ਵੱਟੇ ਮਾਰਦਾ ਪਰ ਰੁੱਖੜੇ, ਪਿੰਡ ਵਿੱਚ ਕੌਣ ਜਾਣਦੇ ਮਾਮਾ ਕਰੇ। ਕੌਣ ਡਰਾ ਕੌਣ ਕੁੱਤਾ ਕੰਜਰਿਆ, ਕੌਣ ਇੱਕ ਸਾਡੀ ਫੇਸਬੁੱਕ ਤੇ ਲੇਟ ਬੋਲ ਗਿਆ ਟੈਨਾਂ ਨੂੰ, ਫੋਟਾ ਕਿੱਕ ਮਾਰਦੇ ਚਪਾਟਾ ਇਹਨਾਂ ਨੂੰ। ਪਤਾ ਨਹੀਂ ਜ਼ਮੀਰ ਕਿੱਥੇ ਹੁੰਦੀ ਆ, ਸਾਲੇ ਬੋਲੀ ਸ਼ਰਮ ਘੱਟ ਇਹਨਾਂ ਨੂੰ। ਤਾਈ ਰੱਖ ਕੇ ਕਾਟੇ ਗਾਲੇ ਤੇ ਰਾੜੀ ਰੱਖ ਕੇ ਉਹਦੇ ਬੰਦ ਫੜਕਿਆ ਕੀ ਅਕਲ ਨਾਲ ਥੋੜੀ ਰੇਡ ਮਿਲੂਗੀ, ਕੰਟਰੋਵਰਸੀ ਗ੍ਰੇਡ ਮਿਲੂਗੀ, ਧਰਮਾਂ ਦੇ ਨਾਂ ਤੇ ਦਬੇੜ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 294 ਦੀ, ਕਰੇਗਾ ਤਾਂ ਤੇ ਮਿਲੂਗੀ ਫੋਟੋ ਕਰਕੇ ਚੰਮ ਕਰਕੇ, ਉਹ ਰੱਬ ਸੱਚ ਕੀ ਲੱਖ ਦਾ ਲੋਕ ਕਰਦੇ ਚੱਜੋ ਕੰਮ ਕਰਕੇ। ਗੋਡਾ ਤਾਂ ਨਹੀਂ ਪਾਗੇ ਰੋਡਾ ਤਾਂ ਨਹੀਂ ਇਕੱਲੇ ਠੇਕੇਦਾਰਾਂ ਨੂੰ, ਸਾਡਾ ਇਹ ਪੰਥ ਕੋਲ ਤੁਹਾਡਾ ਨਾ ਨਹੀਂ। ਗੰਦੀਆਂ ਗਾਲ ਤੋਂ ਤੱਕੇ ਲਓ ਕਰ ਦੋ, ਕਿਸੇ ਨੂੰ ਗੁਰੂ ਘਰ ਜੋਗਾ ਸੱਦੋ। ਕਿਸੇ ਦੀਆਂ ਬੱਚਿਓ ਕੇ ਲੱਭਣੇ ਨਹੀਂ ਤਾਂ ਸੋਨੀ ਲੇਨ ਮਿਲੂਗੀ, ਇੱਕ ਕੰਟਰੋਵਰਸੀ ਕਦੇੜ ਮਿਲੂਗੀ, ਧਰਮਾਂ ਦੇ ਨਾਲ ਵੇੜ ਮਿਲੂਗੀ, ਸੱਚ ਵਾਲੇ ਕਾ ਮਿਲੂ ਦਸ ਜਨਮ ਕਤਲ ਤੇੜ ਮਿਲੂਗੀ।
ਕਿੱਥੋਂ ਆਏ ਹੋ? ਕਿੱਥੋਂ, ਕੀ ਨਾਮ ਹੈ? ਨਾਮ ਕੀ ਹੈ?
ਰਵਿੰਦਰ ਸਿੰਘ।
ਰਵਿੰਦਰ, ਕਿੱਥੋਂ ਆਏ ਹੋ?
ਪਤਲਾ ਵੇ ਤੋਂ।
ਸਿੱਧੂ ਨੂੰ ਕਿੰਨੇ ਚਿਰ ਤੋਂ ਸੁਣਦੇ ਹੋ? ਸਾਰੇ ਗਾਣੇ ਯਾਦ ਹੈ? ਵਧੀਆ ਲੱਗਦਾ ਸੀ ਸਿੱਧੂ? ਕਿੰਨਾ ਕੁ ਪਿਆਰ ਕਰਦੇ ਹੋ? ਥਾਪੀ ਮਾਰ ਕੇ ਦਿਖਾ ਦਿਓ। ਮੂਸੇ ਵਾਲਾ ਜੱਟ ਕਹਦੇ ਇੱਕ ਵਾਰ।
ਮੂਸੇ ਵਾਲਾ ਜੱਟ।
ਥਾਪੀ ਫਿਰ ਤੋਂ। ਕਿੰਨਾ ਪਿਆਰ ਕਰਦਾ ਸਿੱਧੂ ਨੂੰ?
ਉਹਦੇ ਪਾਸ ਕੀੜਾਂ ਦਾ ਸ਼ਹਿਰਾ ਦਾ ਨਹੀਂ ਚੱਲਦਾ, ਡਰਲਾ ਮੰਗੂਣੀ ਨਾਮ ਰੜਾ ਚੱਲਦਾ।
ਸਿੱਧੂ ਕਿਵੇਂ ਕਿਵੇਂ ਲੱਗਦਾ ਸੀ ਸਿੱਧੂ? ਇਹ ਚ ਦੱਸ ਦੇ ਬੋਲ ਕੇ।
ਸਿੱਧੂ ਕਿਵੇਂ ਲੱਗਦਾ ਸੀ?
ਕਿਵੇਂ ਲੱਗਦਾ ਸੀ?
ਸੋਹਣਾ ਜਿਹਾ।
ਹੈ?
ਸੋਹਣਾ ਜਿਹਾ।
ਸੋਹਣਾ ਜਿਹਾ ਲੱਗਦਾ ਸੀ। ਉਹਦੇ ਵਰਗਾ ਬਣਾ ਹੈ? ਕੀ ਕਰਦਾ ਹੁੰਦਾ ਸੀ ਉਹ?
ਖੇਤੀਬਾੜੀ।
ਖੇਤੀਬਾੜੀ ਕਰਦਾ ਸੀ। ਤੂੰ ਵੀ ਖੇਤੀਬਾੜੀ ਕਰਨੀ?
ਕਿੰਨਾ ਕੁ ਪਿਆਰ ਕਰਦਾ ਹੈਗਾ?
ਕਿੰਨਾ ਕੁ ਪਿਆਰ, ਕੀ ਬਾਤ ਹੈ। ਇੱਕ ਵਾਰੀ ਹੋਰ ਕੋਈ ਗੀਤ ਸੁਣਾ ਦੇ ਛੋਟਾ ਜਿਹਾ।
ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ, ਕਈ ਕਹਿੰਦੇ ਨੇ ਆ ਤੇਰਾ, ਕਹਿੰਦੇ ਨੇ ਆ ਤੇਰਾ, ਮੈਂ ਤੇਰੇ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ।
ਆ ਟੀ-ਸ਼ਰਟ ਕਿਹਦੀ ਪਾਈ ਹੈ?
ਨਹੀਂ ਚੱਲੇ ਤੇਰੇ ਕਈਆਂ ਦੇ ਦਿਲਾਂ ਵਿੱਚ ਰਹਿੰਦਾ ਆ, ਕਈਆਂ ਦੇ ਤੇ ਸਮਝੋ ਵੀ ਬਾਹਰ ਨਹੀਂ ਜੰਗਲ ਚ ਰਹਿੰਦੀ ਨੀ ਮਿੱਠੀਏ ਤੇ ਲੈਣ ਜੋੜਾ ਤੇਰੇ ਜਾਨੀ।
ਦਿਲ ਦਾ ਨਹੀਂ।
ਦਿਲ ਦਾ ਨਹੀਂ ਮਾੜਾ ਮੈਨੇ ਸਿੱਧੂ ਮੂਸੇਵਾਲਾ। ਮੰਨਿਆ ਕਰੇ ਤੇ ਨਾ ਕਲੈਬ ਕਰਦੀ, ਫੇਰ ਜੱਟ ਫਿਰੇ ਖੇਤਾਂ ਵਿੱਚ ਨੀ, ਜੱਟ ਫਿਰੇ ਖੇਤਾਂ ਵਿੱਚ ਨੀ, ਜੱਟ ਫਿਰੇ ਖੇਤਾਂ ਵਿੱਚ ਨੀ, ਹਿਰਦਾ ਆਤ ਮੂਰੋ ਡਰਦਾ ਹੁੰਦਾ ਸਿੱਧੂ ਆਣਾ, ਸਿੱਧੂ ਆਣਾ, ਹਾਂ ਸਿੱਧੂ ਆਣਾ ਗਵੱਟਦਾ ਸਾਰਾ ਦੁਨੀਆ ਦਾ ਸਾਡਾ ਦਾ ਬੰਦਾ।